ਹਾਂਜੀ, ਤੁਹਾਡਾ ਸਵਾਗਤ ਹੈ ਸਾਡੇ sangrur pendu vlogs channel 'ਤੇ। ਅਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਔਲਿਆਂ ਦਾ ਆਚਾਰ ਪਾ ਕੇ। ਜਿਹੜੇ ਤਰੀਕੇ ਨਾਲ ਮੈਂ ਆਚਾਰ ਪਾਇਆ, ਇਹ ਤਰੀਕੇ ਨਾਲ ਪਾਇਆ ਹੋਇਆ ਆਚਾਰ ਕਾਫੀ ਟਾਈਮ ਚੱਲ ਜਾਂਦਾ ਹੈਗਾ। ਅਤੇ ਮੈਂ ਤੁਹਾਨੂੰ ਆਪਦਾ ਤਰੀਕਾ ਸ਼ੇਅਰ ਕਰਦੀ ਹਾਂ। ਅਤੇ ਆਪਾਂ ਨੇ ਇਹ ਪੰਜ ਕਿੱਲੋ ਔਲੇ ਲੈ ਲੈ ਲੈਣੇ ਨੇ। ਇਹ ਪੰਜ ਕਿੱਲੋ ਔਲੇ ਨੇਗੇ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ, ਬਸ ਗਿੱਲੇ ਨਾ ਹੋਣ, ਇੰਨਾ ਧਿਆਨ ਰੱਖਣਾ ਆਪਾਂ ਨੇ ਵੀ ਇਹਨਾਂ ਦੇ ਵਿੱਚ ਜਮੀ ਵੀ ਗਿੱਲਾ ਨਹੀਂ ਹੋਣਾ ਚਾਹੀਦਾ ਇਹ। ਜਾਂ ਪੱਖੇ ਥੱਲੇ ਸੁਕਾ ਲਓ ਤੁਸੀਂ, ਜੇ ਧੁੱਪ ਨਹੀਂ ਨਿਕਲਦੀ। ਅਤੇ ਇਹ ਤੋਂ ਬਾਅਦ ਆਪਾਂ ਨੇ ਕੜਾਹੀ ਦੇ ਵਿੱਚ ਤੇਲ ਪਾਤਾ, ਅੱਧਾ ਕਿੱਲੋ ਤੇਲ ਪਾਇਆ। ਅਤੇ ਤੇਲ ਦੇ ਵਿੱਚ ਆਪਾਂ ਨੇ ਫਿਰ ਜਦੋਂ ਇਹ ਸਮਾਰ ਕੇ ਤੇਲ ਥੋੜ੍ਹਾ ਜਿਹਾ ਬਣ ਜੇ ਗਿਆ, ਫਿਰ ਆਪਾਂ ਔਲੇ ਪਾ ਦਾਂਗੇ। ਹੁਣ ਆਪਾਂ ਔਲਿਆਂ ਨੂੰ ਇੱਥੇ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਇਹ ਸੋਫਟ ਜਿਹੇ ਹੋ ਗਏ। ਅਤੇ ਹੁਣ ਆਪਾਂ ਨੇ ਆਹ ਸਮਾਨ ਲੈ ਲਿਆ ਜਿਹੜਾ ਆਪਾਂ ਇਹਦੇ ਵਿੱਚ ਪਾਉਣਾ ਹੈਗਾ। ਆਹ ਜਿਵੇਂ ਜਮੈਣ ਹੈਗੀ, ਸੌਂਫ ਹੈਗੀ, ਕਲੌਂਜੀ ਹੈਗੀ, ਸਾਰਾ ਸਮਾਨ ਲੈਣਾ ਹੈ। ਹਿੰਗ ਹੈ ਡੱਬੀ ਦੇ ਵਿੱਚ ਅਤੇ ਇਹਦੇ ਵਿੱਚ ਧਨੀਆ ਵੀ ਹੈਗਾ। ਸਾਰਾ ਸਮਾਨ ਆਪਾਂ ਲੈ ਕੇ ਆਪਾਂ ਹੁਣ ਇਹਨਾਂ ਇਹ ਸਮਾਨ ਨੂੰ ਸਾਰੇ ਨੂੰ ਰੋਸਟ ਕਰ ਲਾਂਗੇ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਭੁੰਨਾਂਗੇ, ਜ਼ਿਆਦਾ ਨਹੀਂ। ਫਿਰ ਬਸ ਪੀਸ ਪੀਸ ਲਾਂਗੇ ਇਹਨੂੰ ਬਾਅਦ ਦੇ ਵਿੱਚ। ਇਹ ਹੁਣ ਰੋਸਟ ਕਰਕੇ ਥੋੜ੍ਹਾ ਜਿਹਾ ਸੇਕ ਲਵਾ ਕੇ ਫਿਰ ਮੈਂ ਇਹਨੂੰ ਆਹ ਹੁਣ ਮੈਂ ਸੌਂਫ ਭੁੱਲ ਗਈ ਤੀ, ਫਿਰ ਮੈਂ ਸੌਂਫ ਪਾ ਤੀ ਇਹਦੇ ਵਿੱਚ। ਹੁਣ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਕੇ ਨਾ ਇਹਨੂੰ ਫਿਰ ਆਪਾਂ ਇਹਨੂੰ ਮਿਕਸੀ ਦੇ ਵਿੱਚ ਪੀਸ ਲਾਂਗੇ। ਅਤੇ ਇੱਧਰ ਮੈਂ ਔਲੇ ਚੈੱਕ ਕਰਦੀ ਤੀ। ਹੁਣ ਔਲੇ ਆਪਾਂ ਨੇ ਚਮਚੇ ਨਾਲ ਦੇਖ ਲੈਣੇ ਨੇ ਵੀ ਕਿੰਨੇ ਕੁ ਬਣੇ ਨੇ ਇਹ। ਬਸ ਆਪਣਾ ਚਮਚਾ ਜਿਹੜਾ ਵਿੱਚ ਗੜਨਾ ਜਿਹਾ ਚਾਹੀਦਾ, ਜਾਣੀ ਜ਼ਿਆਦਾ ਵੀ ਨਹੀਂ ਆਏ ਵੀ ਜਮੀ ਆਪਾਂ ਫਾੜੀ ਕਰ ਦੇਣੀਆਂ ਨੇ, ਨਹੀਂ ਤਾਂ ਘੁਲ ਜਾਂਣਗੇ। ਹੁਣ ਮੈਂ ਦੇਖ ਲਿਆ ਤੇ ਔਲੇ ਸਾਡੇ ਬਣ ਗਏ ਅਤੇ ਇਹਨਾਂ ਦੇ ਵਿੱਚ ਚਮਚਾ ਗੜ ਰਿਹਾ ਤੀਗਾ। ਹੁਣ ਮੈਂ ਦੋ ਕੁ ਮਿੰਟ ਅਸੀਂ ਹੋਰ ਸੇਕ ਲਵਾ ਕੇ ਫਿਰ ਇਹਨਾਂ ਨੂੰ ਲਾਹ ਲਾਂਗੇ। ਅਤੇ ਹੁਣ ਆਪਾਂ ਇੱਥੇ ਬਣਾ ਲਏ ਔਲੇ ਅਤੇ ਹੁਣ ਆਪਾਂ ਇਹਦੇ ਵਿੱਚ ਨੂਣ ਪਾ ਦਾਂਗੇ। ਨੂਣ ਤੁਸੀਂ ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣਾ ਹੈਗਾ, ਯਾਨੀ ਕੌਲੀ ਨੂਣ ਦੀ ਪਾਤੀ ਮੈਂ ਇਹਦੇ ਵਿੱਚ। ਅਤੇ ਦੋ ਚਮਚੇ ਮੈਂ ਮਿਰਚਾਂ ਦੇ ਪਾਉਂਗੀ। ਮਿਰਚ ਵੀ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋਗੇ। ਅਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਵੀ ਪਾ ਦਾਂਗੇ, ਫਿਰ ਇਹਦੀ ਰੰਗਤ ਜੀ ਵਧੀਆ ਹੋ ਜਾਂਦੀ ਹੈਗੀ। ਡੇਢ ਕੁ ਚਮਚਾ ਮੈਂ ਹਲਦੀ ਦਾ ਪਾਉਂਗੀ। ਇਹ ਸਮਾਨ ਤਾਂ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ, ਜਿੰਨਾ ਕੁ ਤੁਹਾਨੂੰ ਐਂ ਲੱਗਦਾ ਹੈਗਾ ਵੀ ਪੈ ਜਾਊਗਾ ਇਹਨਾਂ ਦੇ ਵਿੱਚ। ਅਤੇ ਹੁਣ ਜਿਹੜਾ ਸਮਾਨ ਪਿਆ ਹੈਗਾ ਆਪਾਂ ਨੇ ਕੁੱਟਿਆ ਤੀਗਾ, ਇਹ ਵੀ ਪਾ ਲਾਂਗੇ। ਪਹਿਲਾਂ ਆਪਾਂ ਇਹਨਾਂ ਨੂੰ ਰਲਾ ਲਾਂਗੇ ਚੰਗੀ ਤਰ੍ਹਾਂ। ਇਹ ਕਾਫੀ ਟਾਈਮ ਚੱਲ ਜਾਂਦਾ, ਯਾਨੀ ਖਰਾਬ ਨਹੀਂ ਹੁੰਦਾ ਹੈਗਾ ਐਵੇਂ ਆਚਾਰ ਪਾਇਆ ਹੋਇਆ। ਹਾਂ, ਹੁਣ ਮੈਂ ਸਮਾਨ ਪਾਤਾ ਇਹਦੇ ਵਿੱਚ। ਇਹ ਜਾਨੀ ਐਂ ਮੈਂ ਜ਼ਿਆਦਾ ਨਹੀਂ ਪੀਸਿਆ ਹੈਗਾ, ਦਰੜਾ ਜਿਹਾ ਰੱਖਿਆ ਹੈਗਾ। ਇਹਨੂੰ ਵੀ ਹੁਣ ਆਪਾਂ ਰਲਾ ਦਾਂਗੇ। ਜਾਣੀ ਹੁਣ ਜੇ ਇਹ ਬਾਹਲੇ ਸੋਫਟ ਜਿਹੇ ਹੋ ਜਾਂਦੇ ਆ ਔਲੇ, ਜ਼ਿਆਦਾ ਰਿੰਨ ਲੈਂਦੇ, ਆਪਾਂ ਇਹਨਾਂ ਨੂੰ ਭੁੰਨ ਲੈਂਦੇ, ਫਿਰ ਇਹ ਉਰੇ ਜਾਣੀ ਜੇ ਹੁਣ ਕੜਛੀ ਨਾਲ ਆਪਾਂ ਹਿਲਾਉਂਦੇ ਹੈਗੇ, ਫਿਰ ਇਹ ਪਿਸ ਜਿਹੇ ਜਾਂਦੇ ਨੇਗੇ। ਹੌਲੀ ਹੌਲੀ ਆਪਾਂ ਨੇ ਰਲਾ ਦੇਣਾ ਸਾਰਾ ਸਮਾਨ। ਦੇਖੋ, ਮੈਂ ਚੰਗੀ ਤਰ੍ਹਾਂ ਰਲਾ ਲਿਆ।
ਚੰਗੀ ਤਰ੍ਹਾਂ ਰਲਾ ਕੇ ਨਾ ਫਿਰ ਇਹਨਾਂ ਭਾਂਡੇ ਦੇ ਵਿੱਚ ਕੱਢਾਂਗੇ। ਇਹਦੇ ਵਿੱਚ ਆਪਾਂ ਸਿਰਕਾ ਪਾਵਾਂਗੇ ਇੱਕ। ਸਿਰਕਾ ਤੁਸੀਂ ਨੇ ਆਪਦੇ ਹਿਸਾਬ ਨਾਲ ਪਾ ਲੈਣਾ, ਯਾਨੀ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਔਲੇ ਵੀ ਖੱਟੇ ਹੁੰਦੇ ਨੇਗੇ। ਅਤੇ ਸਿਰਕਾ ਮੈਂ ਅੱਧੀ ਦੀ ਇੱਕ ਬੋਤਲ ਦੇ ਵਿੱਚੋਂ ਤੀਜਾ ਹਿੱਸਾ ਪਾਇਆ ਹੈਗਾ। ਫਿਰ ਇਹ ਖਰਾਬ ਨਹੀਂ ਹੋਣਗੇ, ਬਸ ਇਹੀ ਕਾਰਨ ਹੈ ਵੀ ਆਪਾਂ ਸਿਰਕਾ ਜ਼ਰੂਰ ਪਾਉਣਾ ਇਹਦੇ ਵਿੱਚ। ਫਿਰ ਇਹਨਾਂ ਨੂੰ ਰਲਾ ਰਲਾ ਲੈਣਾ ਆਪਾਂ ਚੰਗੀ ਤਰ੍ਹਾਂ, ਰਲਾ ਕੇ ਫਿਰ ਆਪਾਂ ਭਾਂਡੇ ਦੇ ਵਿੱਚ ਕੱਢ ਲਾਂਗੇ। ਜਦੋਂ ਠੰਡੇ ਹੋ ਗਏ ਉਦੋਂ ਕੱਢਣਾ।